ਨੰਗਲ ਟਰੱਕ ਸੋਸਾਇਟੀ ਦੇ ਵਿੱਚ ਹੋਈ ਕਰੋੜਾਂ ਦੀ ਹੇਰਾਫੇਰੀ, ਹਰਜੋਤ ਬੈਂਸ ਦੀ ਚੁਣੀ ਹੋਈ ਕਮੇਟੀ ਨਿਕਲੀ ਦਾਗੀ।
ਸਗੋਂ ਇਹ ਸਿੱਧਾ ਸਵਾਲ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਕਾਰਜਸ਼ੈਲੀ ਤੇ ਵੀ ਖੜਾ ਹੁੰਦਾ ਹੈ।
ਇੱਕ ਪਾਸੇ ਟਰੱਕ ਆਪਰੇਟਰ ਮੰਦੀ ਦੀ ਮਾਰ ਝੇਲ ਰਹੇ ਹਨ ਤੇ ਦੂਜੇ ਪਾਸੇ ਸੁਸਾਇਟੀ ਦੇ ਅਹੁਦੇਦਾਰ ਆਪਣੀਆਂ ਜੇਬਾਂ ਭਰ ਰਹੇ ਸਨ।
ਤੁਹਾਡੀ ਚੁਣੀ ਹੋਈ ਬੰਦੇ ਵੀ ਤੁਹਾਡੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਤੇ ਉੱਥੇ ਹੀ ਪ੍ਰਧਾਨ ਇੱਕ ਇੰਟਰਵਿਊ ਦੇ ਵਿੱਚ ਆਪ ਕਹਿ ਰਹੇ ਕਿ ਮੈਂ ਤਾਂ ਆਪ ਸ਼ਿਕਾਇਤ ਕੀਤੀ ਸੀ ਇਹ।
ਕਿਸ ਦੀ ਨੱਕ ਨੱਕ ਦੇ ਹੇਠਾਂ ਇੰਨਾ ਵੱਡਾ ਗਬਨ ਹੋਇਆ, ਕਿਸ ਦੀ ਸ਼ੈ ਇਹਦੇ ਵਿੱਚ ਹੋ ਸਕਦੀ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਇਹਨਾਂ ਦੀ ਕਮੇਟੀ ਹੈ, ਇਹਨਾਂ ਦੇ ਮੈਂਬਰ ਹੈ, ਇਹਨਾਂ ਦੇ ਸਰਕਾਰ ਦੇ ਬੰਦੇ ਤੇ ਇਹਨਾਂ ਦੀ ਸਰਕਾਰ ਵੱਲੋਂ ਹੀ ਇਹਨਾਂ ਨੂੰ ਦੋਸ਼ੀ ਕਿਹਾ ਗਿਆ ਕਿ ਇਹਨਾਂ ਨੇ ਇੰਨਾ ਗਬਨ ਕੀਤਾ। ਇਹਦਾ ਮਤਲਬ ਪਿਛਲੀਆਂ ਸਰਕਾਰਾਂ ਠੀਕ ਸੀ।
ਜੇਕਰ ਬਦਲਾਅ ਵਾਲੀ ਸਰਕਾਰ ਦੇ ਰਾਜ ਵਿੱਚ ਵੀ ਟਰੱਕਾਂ ਵਾਲਿਆਂ ਦੀ ਮਿਹਨਤ ਦੀ ਕਮਾਈ ਸੁਰੱਖਿਅਤ ਨਹੀਂ, ਤਾਂ ਫਿਰ ਫਰਕ ਕਿੱਥੇ ਹੈ?
ਕਿ ਇਹ ਜਿਹੜੀ ਕਾਰਵਾਈ ਹੈ ਉਹ ਮੁੱਖ ਮੰਤਰੀ ਪੰਜਾਬ ਲੈਵਲ ਤੋਂ ਉੱਤੋਂ ਹੋਣੀ ਸੀ।
ਅੱਛਾ ਜੀ।
ਇਹ ਤਾਂ ਪ੍ਰਧਾਨ ਨੂੰ ਕਿਤੇ ਨਾ ਕਿਤੇ ਬਚਾਉਣ ਦੇ ਲਈ ਜਾਂ ਗਬਨ ਨੂੰ ਲੁਕਾਉਣ ਦੇ ਲਈ, ਕੁਝ ਵੀ ਕਰਨ ਦੇ ਲਈ ਇਹਨਾਂ ਨੇ ਇਹ ਪੂਰੀ ਸਕ੍ਰਿਪਟ ਤਿਆਰ ਕੀਤੀ, ਐ ਲਾਹ ਲੂਹ ਦਿੱਤਾ ਕਰਤਾ। ਪਰ ਜੇਕਰ ਉੱਤੋਂ ਜਾਂਚ ਹੁੰਦੀ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਦੋਂ ਹੋਣਾ ਸੀ।
ਹੂੰ ਕੀ ਇਹ ਗਬਨ ਪ੍ਰਧਾਨ ਨੇ ਇਕੱਲਿਆਂ ਕੀਤਾ ਜਾਂ ਫਿਰ ਇਸ ਦੇ ਪਿੱਛੇ ਕਿਸੇ ਵੱਡੇ ਸਿਆਸੀ ਲੀਡਰ ਦੀ ਥਾਪੀ ਸੀ? ਜੇਕਰ ਹਲਕੇ ਦੇ ਵਿੱਚ ਟਰੱਕ ਸੁਸਾਇਟੀ ਵਿੱਚ ਇਸ ਤਰ੍ਹਾਂ ਵੱਡਾ ਗਬਨ ਹੋਇਆ ਹੈ, ਤੁਹਾਡੇ ਦਾਅਵਿਆਂ ਦੀ ਪੋਲ ਖੁੱਲ ਰਹੀ ਹੈ ਮੰਤਰੀ ਜੀ, ਤਾਂ ਜਲਦ ਹੀ ਇਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਸਖਤ ਕਾਰਵਾਈ ਨਾ ਹੋਈ ਤਾਂ ਲੋਕ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਸ ਦਾ ਹਿਸਾਬ ਤੁਹਾਡੇ ਤੋਂ ਜ਼ਰੂਰ ਮੰਗਣਗੇ।
ਪਰਤ ਖੋਲਾਂਗੇ, ਪਰ ਦੱਸਾਂਗੇ ਕਿਹਨੇ ਕੀ ਕਿੱਥੇ ਕੀਤਾ ਸੀ। ਪਰ ਟਰੱਕ ਯੂਨੀਅਨ, ਟਰੱਕ ਸੁਸਾਇਟੀ, ਇਹਨਾਂ ਟਰੱਕ ਆਪਰੇਟਰਾਂ ਦੇ ਹੱਕਾਂ ਨੂੰ ਨਹੀਂ ਖਾਣ ਦਿੱਤਾ ਜਾਊਗਾ ਕਿਸੇ ਨੂੰ।
ਕੀ ਇਹ ਸਿਰਫ ਸਿਆਸੀ ਸਟੰਟ ਹੈ ਜਾਂ ਸੱਚਮੁੱਚ ਇਨਸਾਫ ਹੋਵੇਗਾ? ਕੀ ਹਰਜੋਤ ਬੈਂਸ ਇਸ ਮਾਮਲੇ ਦੇ ਵਿੱਚ ਇਨਸਾਫ ਕਰਵਾਉਣਗੇ ਜਾਂ ਇਹ ਮਾਮਲਾ ਵੀ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇ?
ਇਹਨਾਂ ਦੇ ਰਿਸ਼ਤੇਦਾਰਾਂ ਨੇ, ਇਹਨਾਂ ਦੇ ਜਿਹੜੇ ਹੋਰ ਵੀ ਹੈਗੇ ਨੇ ਸਗੇ ਸਗੇ ਸੰਬੰਧੀ ਇਹਨਾਂ ਦੇ ਸੱਜੇ ਖੱਬੇ, ਇੱਕ ਟੀਮ ਇਹੋ ਜਿਹੀ ਬਣੀ ਜਿਹੜਾ ਕੋਈ ਬੋਲਦਾ ਉਹਦੇ ਖਿਲਾਫ ਇਹੋ ਜਿਹੀ ਮੰਦੀ ਸ਼ਬਦਾਵਲੀ ਲਿਖਦੇ।
ਨੰਗਲ ਟਰੱਕ ਸੋਸਾਇਟੀ ਦੇ ਵਿੱਚ ਹੋਈ ਕਰੋੜਾਂ ਦੀ ਹੇਰਾਫੇਰੀ, ਹਰਜੋਤ ਬੈਂਸ ਦੀ ਚੁਣੀ ਹੋਈ ਕਮੇਟੀ ਨਿਕਲੀ ਦਾਗੀ। ਕੀ ਮੰਤਰੀ ਹਰਜੋਤ ਬੈਂਸ ਇਸ ਗਬਨ ਦੀ ਨੈਤਿਕ ਜ਼ਿੰਮੇਵਾਰੀ ਲੈਣਗੇ? ਇੱਕ ਪਾਸੇ ਟਰੱਕ ਆਪਰੇਟਰ ਮੰਦੀ ਦੀ ਮਾਰ ਝੇਲ ਰਹੇ ਹਨ ਤੇ ਦੂਜੇ ਪਾਸੇ ਸੁਸਾਇਟੀ ਦੇ ਅਹੁਦੇਦਾਰ ਆਪਣੀਆਂ ਜੇਬਾਂ ਭਰ ਰਹੇ ਸਨ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ Punjab ਟੀਵੀ Prime ਤੇ ਮੈਂ ਹਾਂ rakeshrana। ਅੱਜ ਗੱਲ ਕਰਾਂਗੇ nangal ਦੀ, ਜਿੱਥੇ ਟਰੱਕ ਸੁਸਾਇਟੀ ਦੇ ਅੰਦਰ ਚੱਲ ਰਹੀ ਸਿਆਸਤ ਅਤੇ ਪੈਸੇ ਦੀ ਖੇਡ ਜੋ ਹੁਣ ਚੌਰਾਹੇ ਦੇ ਵਿੱਚ ਆ ਗਈ ਹੈ। ਇੱਕ ਪਾਸੇ ਸਰਕਾਰ ਇਮਾਨਦਾਰੀ ਦੇ ਦਾਅਵੇ ਕਰਦੀ ਹੈ ਤੇ ਦੂਜੇ ਪਾਸੇ ਉਹਨਾਂ ਦੇ ਆਪਣੇ ਹੀ ਚੁਣੇ ਹੋਏ ਨੁਮਾਇੰਦੇ ਗਬਨ ਦੇ ਦੋਸ਼ਾਂ ਦੇ ਹੇਠ ਮੁਅੱਤਲ ਕਰ ਦਿੱਤੇ ਗਏ ਹਨ। ਇਸ ਸਾਰੇ ਮੁੱਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਸਰਦਾਰ ਭਗਵੰਤ ਸਿੰਘ ਮਟੌਰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ।
ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੇ ਮਾਮਲੇ ਨੂੰ? ਕਮੇਟੀ ਮੁਅੱਤਲ ਕਰ ਦਿੱਤੀ ਜਾਂਦੀ ਹੈ, ਲੱਖਾਂ ਰੁਪਏ ਦੇ ਗਬਨ ਦੇ ਦੋਸ਼ ਲੱਗਦੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਰਾਣਾ ਜੀ, ਗੱਲ ਬਿਲਕੁਲ ਸਾਹਮਣੇ ਸਪਸ਼ਟ ਆ ਕਿ ਨੰਗਲ ਟਰੱਕ ਸੋਸਾਇਟੀ ਦਾ ਵਿਵਾਦ ਹੁਣ ਸਿਰਫ ਇੱਕ ਪ੍ਰਧਾਨ ਦੀ ਮੁਅੱਤਲੀ ਤੱਕ ਦਾ ਸੀਮਤ ਨਹੀਂ ਰਹਿ ਗਿਆ। ਇਹ ਸਿਰਫ ਇੱਥੋਂ ਤੱਕ ਸੀਮਿਤ ਨਹੀਂ ਹੈ ਕਿ ਇੱਕ ਪ੍ਰਧਾਨ ਹੈ, ਉਹਦੇ ਦੋਸ਼ ਲੱਗੇ ਨੂੰ ਮੁਅੱਤਲ ਕਰਤਾ। ਸਗੋਂ ਇਹ ਸਿੱਧਾ ਸਵਾਲ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਕਾਰਜਸ਼ੈਲੀ ਤੇ ਵੀ ਖੜਾ ਹੁੰਦਾ ਹੈ, ਕਿਉਂਕਿ ਜਿਸ ਕਮੇਟੀ ਦੇ ਉੱਤੇ ਅੱਜ ਗਬਨ ਦੇ ਇਲਜ਼ਾਮ ਲੱਗੇ ਆ, ਧੋਖਾਧੜੀ ਦੇ ਇਲਜ਼ਾਮ ਲੱਗੇ ਆ, ਜਿਹੜਾ ਉੱਥੇ ਘੁਟਾਲੇ ਦੇ ਇਲਜ਼ਾਮ ਲੱਗੇ ਆ, ਉਹ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ, ਉਹਨਾਂ ਦੇ ਵੱਲੋਂ ਬਣਾਈ ਹੋਈ ਕਮੇਟੀ ਸੀ ਤੇ ਜਿਹੜਾ ਉਹਦਾ ਪ੍ਰਧਾਨ ਸੀ ਉਹ ਸਰਕਾਰ ਦਾ ਤੇ ਉਹਨਾਂ ਦਾ ਬਹੁਤ ਹੀ ਸੁਚਾਰੂ, ਕਹਿੰਦੇ ਸੀ ਵੀ ਸਾਡਾ ਸੁਚਾਰੂ ਇੱਕ ਪ੍ਰਧਾਨ ਆ, ਇਹ ਬੜੇ ਚੰਗੇ ਤਰੀਕੇ ਨਾਲ ਦੇਖ ਰੇਖ ਕਰੂਗਾ।
ਹੂੰ
ਇੱਕ ਪਾਸੇ ਤਾਂ ਜੇਕਰ ਟਰੱਕ ਜਿਵੇਂ ਮੈਂ ਟਰੱਕ ਆਪਰੇਟਰਾਂ ਦੀ ਗੱਲ ਕਰ ਲਾਂ, ਉਹ ਤਾਂ ਵਿਚਾਰੇ ਆਹ ਕਹਿੰਦੇ ਕਿਸ਼ਤਾਂ ਦੇਣ ਨੂੰ ਤਰਸਦੇ ਸੀ, ਇੱਧਰ ਦੂਜੇ ਪਾਸੇ ਮੌਜ ਮਸਤੀਆਂ ਚੱਲਦੀਆਂ ਸੀ।
ਹੂੰ ਉਹਨਾਂ ਦੀ
ਪਝੱਤਰ ਪਝੱਤਰ ਲੱਖ ਦੀ ਜਿਹੜੀ ਹੈ ਹੇਰਾਫੇਰੀ ਜੋ ਸਿਰਫ ਹਾਲੇ ਇਹਨਾਂ ਵੱਲੋਂ ਦੱਸੀ ਗਈ, ਹਾਲਾਂਕਿ ਜੋ ਸਾਡੇ ਸੂਤਰ ਕਹਿੰਦੇ ਜਾਂ ਸਾਡੇ ਹੋਰ ਆਪਰੇਟਰ ਕਹਿੰਦੇ ਤਾਂ ਕਰੋੜਾਂ ਦੇ ਵਿੱਚ ਹੈ।
ਹੂੰ ਲੱਖਾਂ ਨਹੀਂ, ਕਰੋੜਾਂ ਦੇ ਦੋਸ਼ ਲੱਗ ਰਹੇ ਨੇ ਇਹਦੇ ਵਿੱਚ।
ਹੂੰ ਕਰੋੜਾਂ ਦੇ ਵਿੱਚ ਇਹ ਹੈਗੇ ਨੇ ਰਾਣਾ ਜੀ। ਤੇ ਆਪਾਂ ਇਹ ਗੱਲ ਕਰਦੇ, ਸਭ ਤੋਂ ਵੱਡਾ ਸਵਾਲ ਇੱਥੇ ਇਹ ਹੈ ਵੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਕੀ ਇਸ ਚੀਜ਼ ਦਾ ਜਵਾਬ ਦੇ ਸਕਦੇ? ਇਹਨਾਂ ਦੇ ਉੱਤੇ ਜਿਹਨਾਂ ਤੇ ਤੁਸੀਂ ਇਲਜ਼ਾਮ ਲਾਏ, ਇਹ ਤਾਂ ਤੁਹਾਡੇ ਚੁਣੇ ਹੋਈ ਸੀ, ਕਮੇਟੀ ਵੀ ਤੁਹਾਡੀ ਚੁਣੀ ਹੋਈ, ਬੰਦੇ ਵੀ ਤੁਹਾਡੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਤੇ ਉੱਥੇ ਹੀ ਪ੍ਰਧਾਨ ਇੱਕ ਇੰਟਰਵਿਊ ਦੇ ਵਿੱਚ ਆਪ ਕਹਿ ਰਹੇ ਕਿ ਮੈਂ ਤਾਂ ਆਪ ਸ਼ਿਕਾਇਤ ਕੀਤੀ ਸੀ ਇਹ। ਹੁਣ ਦੇਖਣਾ ਇਹ ਬਣਦਾ ਕਿ ਹਰਜੋਤ ਸਿੰਘ ਬੈਂਸ ਹੁਣੀ ਜਿਹੜੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਸਾਢੇ ਚਾਰ ਵਜੇ, ਕਿਉਂਕਿ ਚਾਰ ਵਜੇ ਤੱਕ ਪ੍ਰਧਾਨ ਦਾ ਕਹਿਣਾ ਹੈ ਕਿ ਮੇਰੀ ਗੱਲਬਾਤ ਸਰਦਾਰ ਹਰਜੋਤ ਸਿੰਘ ਬੈਂਸ ਨਾਲ ਹੁੰਦੀ ਰਹੀ, ਤੇ ਉਦੋਂ ਅੱਧੇ ਘੰਟੇ ਬਾਅਦ ਇੱਕ ਪ੍ਰੈਸ ਨੋਟ ਆਉਂਦਾ ਜਿਹਦੇ ਵਿੱਚ ਉਹਨੂੰ ਦੋਸ਼ੀ ਸਾਬਤ, ਕਿਉਂਕਿ ਪਹਿਲੇ ਪਹਿਲੇ ਵਿੱਚ ਲਿਖਿਆ ਕਿ ਇਹ ਦੋਸ਼ੀ ਕਰਾਰ ਦਿੱਤੇ ਗਏ, ਦੋਸ਼ੀ ਦਿੱਤੇ ਗਏ ਨੇ ਉਹਦੇ ਉਹ ਪਹਿਲੇ।
ਹੂੰ ਹੂੰ ਹੂੰ
ਹੁਣ ਇਹ ਦੇਖਣਾ ਬਣਦਾ ਕਿ ਇਹ ਸਿਰਫ ਇੱਥੇ ਤੱਕ ਹੀ ਸੀਮਿਤ ਰਹਿ ਜਾਂਦਾ ਕਿ ਟਰੱਕ ਸੁਸਾਇਟੀ ਜਾਂ ਇੱਥੋਂ ਪੱਚੀ ਪੈਸੇ ਵੀ ਖਾਧੇ ਨਾ ਤਾਂ ਉਹਨਾਂ ਦਾ ਹਿਸਾਬ ਵੀ ਦੇਣਾ ਪੈਂਦਾ। ਹੁਣ ਇਹ ਦੇਖਣਾ ਬਣਦਾ ਕਿ ਇੱਥੇ ਤੱਕ ਹੀ, ਮੈਂ ਵਾਰ-ਵਾਰ ਇਹ ਗੱਲ ਤਾਂ ਕਹਿੰਦਾ ਵੀ ਸਿਰਫ ਇੱਥੇ ਤੱਕ ਹੀ ਸਾਬਤ ਹੋਵੇ, ਇਹਦੇ ਤੇ ਉੱਤੇ ਇਲਜ਼ਾਮ ਲਾਤੇ, ਬਸ ਇਹਨੂੰ ਕੱਢ ਦਿਓ, ਪ੍ਰਧਾਨ ਹੋਰ ਬਣਾ ਦਿਓ, ਗੱਲ ਖਤਮ।
ਹੂੰ
ਪਾਸੇ ਰਾਣਾ ਜੀ, ਤੇ ਸਭ ਤੋਂ ਵੱਡਾ ਵੱਡਾ ਸਵਾਲ ਇਹ ਹੈ, ਮੇਰਾ ਸਵਾਲ ਹੈ ਵੀ ਇੱਕ ਪਾਸੇ ਟਰੱਕ ਸੁਸਾਇਟੀ ਵਾਲੇ ਜਾਂ ਟਰੱਕ ਯੂਨੀਅਨ ਵਾਲੇ ਜਿਹੜੇ ਵਿਚਾਰੇ ਕਾਮੇ ਆ, ਜਿਹੜੇ ਇੱਕ ਗੇੜੇ ਨੂੰ ਵੀ ਤਰਸਦੇ ਯਾਰ ਇੱਕ ਗੇੜਾ ਮਿਲ ਜੇ ਤਾਂ ਮੇਰੀ ਘੱਟੋ ਘੱਟ ਕਿਸ਼ਤ ਨਿਕਲਦੀ। ਇੱਕ ਪਾਸੇ ਤਾਂ ਉਹ ਲੋਕ ਸੀਗੇ ਵੀ ਇੱਕ ਕਿਸ਼ਤਾਂ ਦੇਣ ਨੂੰ ਤਰਸਦੇ, ਦੂਜੇ ਪਾਸੇ ਜਿਹੜੇ ਗਬਨ ਦੇ ਨਾਲ ਹੀ ਮੈਂ ਉਹਨਾਂ ਆਪਰੇਟਰਾਂ ਦੀ ਗੱਲ ਕਰਦਾ ਜਿਹੜੇ ਸਾਡੇ ਕੋਲੇ ਪਹੁੰਚ ਕੇ ਦੱਸਦੇ ਆ ਕਿ ਬਾਈ ਜੀ ਅਸੀਂ ਤਾਂ ਬਾਰ-ਬਾਰ ਕਹਿੰਦੇ ਰਹੇ, ਬੋਲਦੇ ਰਹੇ ਕਿ ਇੱਕ ਨੋਵਾ ਗੱਡੀ ਦਾ ਜ਼ਿਕਰ ਬਾਰ-ਬਾਰ ਹੋਇਆ ਇਹਦੇ 'ਚ ਕਿ ਇੱਕ ਨੋਵਾ ਗੱਡੀ ਜਿਹੜੀ ਰੈਲੀਆਂ ਦੇ ਵਿੱਚ ਵੀ ਜਾਂਦੀ ਸੀ, ਲੁਧਿਆਣੇ ਵੀ ਜਾਂਦੀ ਸੀ ਰੈਲੀਆਂ ਦੇ ਵਿੱਚ, ਉਹ ਗੱਡੀ ਸਹੁੰ ਚੱਕ ਸਮਾਗਮਾਂ ਦੇ ਵਿੱਚ ਵੀ ਗਈ ਹੈ ਤੇ ਉਹ ਗੱਡੀ ਪ੍ਰਯਾਗਰਾਜ ਦੇ ਗੇੜਿਆਂ ਦੇ ਵਿੱਚ ਵੀ ਜਿਹੜੀ ਹੈ ਸ਼ਮੂਲੀਅਤ ਕਰਦੀ ਰਹੀ ਹੈ ਉਹ ਗੱਡੀ ਦੇ, ਕਿਉਂਕਿ ਉਹਦੇ ਵਿੱਚ ਜਿਹੜਾ ਇੱਕ ਪ੍ਰੈਸ ਨੋਟ ਜਾਰੀ ਕੀਤਾ, ਜੋ ਇੱਕ ਉਹਨਾਂ ਦੀ ਪੜਤਾਲੀ ਜਾਂਚ ਰਿਪੋਰਟ ਹੈ, ਉਹਦੇ ਵਿੱਚ ਉਹ ਗੱਡੀ ਦਾ ਕਾਫੀ ਕੁਝ ਅਜਿਹੀਆਂ ਚੀਜ਼ਾਂ ਨੇ ਜੋ ਮੈਚ ਨਹੀਂ ਕਰ ਰਹੀਆਂ ਉਸ ਵਿੱਚ।
ਆਡਿਟ ਦੇ ਵਿੱਚ ਰਿਪੋਰਟ ਦੇ।
ਆਡਿਟ ਦੇ ਵਿੱਚ ਜੋ ਖਰਚੇ ਪਾਏ ਗਏ ਨੇ ਉਹ ਮੈਚ ਨਹੀਂ ਕਰ ਰਹੇ। ਉਹ ਕਹਿੰਦੇ ਵੀ ਇਹ ਬਾਈ ਜੀ ਇਹ ਤਾਂ ਪਤਾ ਨਹੀਂ ਸਾਨੂੰ ਤੁਸੀਂ ਇੱਧਰ ਵੀ ਗਏ ਸੀ ਵੀ ਗਏ।
ਹਾਂ, ਲੌਗ ਬੁੱਕ 'ਚ ਕੁਝ ਲਿਖਿਆ ਹੋਇਆ ਹੈ, ਫਾਸਟੈਗ ਦੀ ਰਿਪੋਰਟਾਂ ਕੁਝ ਹੋਰ ਦੱਸ ਰਹੀਆਂ।
ਉਹ ਐਂ ਹੁੰਦਾ ਨਾ ਰਾਣਾ ਜੀ, ਉਹਨਾਂ ਨੂੰ ਹੋਇਆ ਵੀ ਸਰਕਾਰ ਆਪਣੀ ਹੈ, ਕਿਹੜਾ ਕਿਹਨੇ ਪੁੱਛਣਾ ਹੈ, ਜੋ ਆਪਾਂ ਕਰਾਂਗੇ ਦੱਸ ਦਾਂਗੇ ਜਾ ਕੇ, ਤੇ ਮੋਹਰ ਲੱਗ ਜੂਗੀ, ਠੀਕ ਆ, ਓਕੇ।
ਕਿਸੇ ਨੇ ਪੁੱਛਣਾ ਹੈ। ਫਿਰ ਭਗਵੰਤ ਜੀ, ਇੱਕ ਵੱਡਾ ਸਵਾਲ ਹੈ ਕਿ ਇੰਨਾ ਵੱਡਾ ਖੇਡ ਹੋ ਗਿਆ ਤੇ ਕਿਸ ਦੀ ਨੱਕ ਨੱਕ ਦੇ ਹੇਠਾਂ ਇੰਨਾ ਵੱਡਾ ਗਬਨ ਹੋਇਆ, ਕਿਸ ਦੀ ਸ਼ੈ ਇਹਦੇ ਵਿੱਚ ਹੋ ਸਕਦੀ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਸ਼ਾਇਦ ਤਾਂ ਮੈਂ ਸਾਫ਼ ਤੌਰ ਤੇ ਆਪਾਂ ਸਿੱਧਾ ਜੇ ਕਹਿ ਦਈਏ ਤਾਂ ਇਹਨਾਂ ਨੇ ਸਾਡੇ ਤੇ ਤਾਂ ਕਾਰਵਾਈ ਕਰਨਾ ਇੱਕ ਮਿੰਟ ਲਾਣਾ ਵੀ ਇਹ ਬੋਲਿਆ ਸੀ, ਸ਼ਬਦਾਂ ਦਾ ਹੇਰ ਫੇਰ ਇਹਨਾਂ ਨੇ ਕੱਢ ਲੈਣਾ। ਪਰ ਮੈਂ ਸਿੱਧੇ ਤੌਰ ਤੇ ਗੱਲ ਕਰਨਾ, ਕਿਉਂਕਿ ਆਪਾਂ ਡਿਸਕਸ਼ਨ ਕਰੀ, ਲੋਕਾਂ ਸਾਹਮਣੇ ਸੱਚ ਰੱਖਣਾ। ਆਹੀ ਮੈਂ ਜੋ ਮੇਰੀ ਸੋਝੀ ਦੇ ਵਿੱਚ ਆਹੀ ਟਰੱਕ ਯੂਨੀਅਨ ਦੇ ਉੱਤੇ ਇਹ ਚੀਜ਼ਾਂ ਆਈਆਂ ਸਾਹਮਣੇ, ਕਿਉਂਕਿ ਜੇਕਰ ਪਿੱਛੇ ਇਹ ਘਪਲੇ ਹੋਏ ਹੁੰਦੇ ਤਾਂ ਇਹਨਾਂ ਨੇ ਸਰਕਾਰ ਬਣਦੇ ਸਾਰ ਪਹਿਲਾਂ ਉਹ ਟੰਗਣੀ ਸੀ, ਕਿਉਂਕਿ ਆਹ ਕਮੇਟੀ ਦੇ ਵਿੱਚ ਜਾਂ ਇਹਨਾਂ ਦੀ ਆਹ ਸੁਸਾਇਟੀ ਦੇ ਵਿੱਚ ਇਹਨਾਂ ਦੇ ਮੈਂਬਰਾਂ ਦੇ ਉੱਤੇ ਇਹਨਾਂ ਦੀ ਸਰਕਾਰ ਵੱਲੋਂ ਹੀ ਇਹ ਵੱਡਾ ਵੱਡਾ ਸਵਾਲ ਇਹ ਆ, ਇਹਨਾਂ ਦੀ ਕਮੇਟੀ ਹੈ, ਇਹਨਾਂ ਦੇ ਮੈਂਬਰ ਹੈ, ਇਹਨਾਂ ਦੇ ਸਰਕਾਰ ਦੇ ਬੰਦੇ ਤੇ ਇਹਨਾਂ ਦੀ ਸਰਕਾਰ ਵੱਲੋਂ ਹੀ ਇਹਨਾਂ ਨੂੰ ਦੋਸ਼ੀ ਕਿਹਾ ਗਿਆ ਕਿ ਇਹਨਾਂ ਨੇ ਇੰਨਾ ਗਬਨ ਕੀਤਾ। ਇਹਦਾ ਮਤਲਬ ਪਿਛਲੀਆਂ ਸਰਕਾਰਾਂ ਠੀਕ ਸੀ ਤੇ ਬਦਲਾਅ ਤਾਂ ਫਿਰ ਇਸ ਹਿਸਾਬ ਨਾਲ ਤਾਂ ਉਹ ਤਾਂ ਸਾਨੂੰ ਪਤਾ ਨਹੀਂ ਸੀ। ਬਦਲਾਅ ਤਾਂ ਆਪਾਂ ਉਸ ਹਿਸਾਬ ਨਾਲ ਮੰਗਦੇ ਸੀ ਲੋਕ ਕਿ ਜੋ ਪਹਿਲਾਂ ਜੇਕਰ ਹੋਈਆਂ ਘਪਲੇ ਸਾਰੇ ਸਰਕਾਰ ਦੇ ਸਾਹਮਣੇ ਆ ਜਾਣ, ਪਰ ਇਹ ਬਦਲਾਅ ਐ ਨਹੀਂ ਸੀ ਕੀਤਾ ਹੋਇਆ ਵੀ ਤੁਸੀਂ ਆਓ ਜੋ ਮਰਜ਼ੀ ਲੁੱਟ ਕੇ ਲੈ ਜਾਓ, ਖਾ ਲਓ, ਨਜ਼ਾਰੇ ਲਓ। ਇਹਦੇ ਵਾਸਤੇ ਬਦਲਾਅ ਨਹੀਂ ਸੀ ਲੈ ਕੇ ਆਏ। ਤੁਸੀਂ ਤਾਂ ਵੱਡੇ ਵੱਡੇ ਦਾਅਵੇ ਕਰਦੇ ਨੇ। ਤੁਸੀਂ ਆਪਣਾ ਹਲਕਾ ਹੈ ਤੇ ਬੈਂਸ ਦਾ ਆਪਣਾ ਹਲਕਾ ਹੈ, ਉਹਨਾਂ ਵੱਲੋਂ ਚੁਣਿਆ ਹੋਇਆ ਬੰਦਾ ਹੈ। ਮੈਂ ਇੱਥੇ ਗੱਲ ਹੋਰ ਕਰਦਾ, ਜੇ ਮੈਂ ਹੁਣ ਆਹ ਚੀਜ਼ਾਂ ਬੋਲ ਲਿਆ ਨਾ, ਥੱਲੇ ਕਮੈਂਟ ਪੜ੍ਹ ਲਿਓ। ਇਹਨਾਂ ਦੇ ਮੈਂ ਇਹਨਾਂ ਦੇ ਰਿਸ਼ਤੇਦਾਰਾਂ ਦੀ ਵੀ ਗੱਲ ਕਰਦਾ ਠੋਕ ਕੇ, ਇਹਨੂੰ ਚਲਾ ਦਿਓ ਮੂਹਰੇ ਕਰਕੇ। ਇਹਨਾਂ ਦੇ ਰਿਸ਼ਤੇਦਾਰਾਂ ਨੇ, ਇਹਨਾਂ ਦੇ ਜਿਹੜੇ ਹੋਰ ਵੀ ਹੈਗੇ ਨੇ ਸਗੇ ਸਗੇ ਸੰਬੰਧੀ, ਇਹਨਾਂ ਦੇ ਸੱਜੇ ਖੱਬੇ, ਇੱਕ ਟੀਮ ਇਹੋ ਜਿਹੀ ਬਣੀ ਜਿਹੜਾ ਕੋਈ ਬੋਲਦਾ ਉਹਦੇ ਖਿਲਾਫ ਇਹੋ ਜਿਹੀ ਮੰਦੀ ਸ਼ਬਦਾਵਲੀ ਲਿਖਦੇ। ਇੱਕ ਤਾਂ ਇੱਥੇ ਇਹਨਾਂ ਨੇ ਮੈਂ ਕਹਿੰਦਾ ਕਿ ਕ੍ਰਾਂਤੀਕਾਰੀ ਬੰਦੇ ਦੇ ਉੱਤੇ ਉਹ ਲਾਂਛਨ ਲਾਏ ਸੀ ਇਹਨਾਂ ਨੇ, ਉਹਨੂੰ ਮਾਂ ਭੈਣ ਦੇ ਗਾਲਾਂ ਕੱਢਦੇ ਸੀ ਫੋਨ ਦੇ ਉੱਤੇ, ਕਿਉਂਕਿ ਉਹ ਬੋਲਦਾ ਸੀ, ਸੱਚ ਬੋਲਦਾ ਸੀ, ਖਿਲਾਫ ਨਹੀਂ ਸੀ ਬੋਲਦਾ। ਆਪਾਂ ਤੁਹਾਡੇ ਖਿਲਾਫ ਨਹੀਂ ਬੋਲਦੇ, ਆਪਾਂ ਜੋ ਤੁਸੀਂ ਕੀਤਾ ਉਹ ਦੱਸ ਰਹੇ, ਆਪਾਂ ਸੱਚ ਬੋਲ ਰਹੇ ਹਾਂ। ਥੱਲੇ ਕਮੈਂਟਾਂ ਦੇ ਵਿੱਚ ਉਹਨਾਂ ਨੇ ਉਹ ਗਾਲਾਂ ਕੱਢੀਆਂ ਤੇ ਤੁਹਾਡੀਆਂ ਅੱਗੇ ਪੋਸਟਾਂ ਹੁੰਦੀਆਂ, ਇਹ ਤਾਂ ਘਰ ਤੱਕ ਜਾਂਦੇ ਅਜਿਹੀ ਚੀਜ਼ਾਂ ਹੁੰਦੀਆਂ ਵੀ ਕਿਸੇ ਦਾ ਇਹਨਾਂ ਨੂੰ ਕੋਈ ਹਾਲ ਨਹੀਂ ਹੈਗਾ। ਇਹ ਪੂਰਾ ਉਹਨੂੰ ਮਾਰਨ ਤੱਕ ਦੀਆਂ ਧਮਕੀਆਂ ਫੇਸਬੁੱਕ ਤੇ ਦਿੰਦੇ ਵੀ ਇਹਨੂੰ ਮਾਰਾਂਗੇ, ਟੰਗਾਂਗੇ, ਵੱਢ ਦਾਂਗੇ ਜੇ ਬੋਲਿਆ ਤਾਂ। ਉਹਦੇ ਬਾਅਦ ਇੱਕ ਦੋ ਹੋਰ ਹੈ ਇਹਨਾਂ ਦੇ ਜਿਹੜੇ ਆਪ ਦਾ ਲਿਬੜੇ ਹੋਏ ਪੂਰੇ ਕਰਪਸ਼ਨ ਦੇ ਵਿੱਚ, ਉਹ ਕਹਿੰਦੇ ਆਪਾਂ ਉਜਾਗਰ ਕਰਾਂਗੇ। ਬਾਈ ਜੀ ਮੈਂ ਤੁਹਾਨੂੰ ਬੇਨਤੀ ਕਰਦਾ, ਸਰਕਾਰਾਂ ਨੂੰ ਇੱਕ ਪਾਸੇ ਰੱਖ ਕੇ ਵੀ ਆਪਸੀ ਮਾਹੌਲ ਹੀ ਖਰਾਬ ਕਰਦਾ, ਮੈਂ ਲੋਕਾਂ ਨੂੰ ਇੱਕ ਬੇਨਤੀ ਕਰਦਾ ਹੱਥ ਜੋੜ ਕੇ, ਇੱਕ ਇੱਕ ਵਾਰ ਸਿਰਫ ਇੱਕ ਵਾਰ ਇਹਨਾਂ ਦੀ ਕੁਰਸੀ, ਜਿੰਨੇ ਵੀ ਪ੍ਰਧਾਨ ਹੈ, ਜਿਹੜੇ ਵੀ ਮਰਜ਼ੀ ਕਿਸ ਦਾ ਪ੍ਰਧਾਨ ਹੈ, ਕਿਸੇ ਵੀ ਚੀਜ਼ ਦਾ ਪ੍ਰਧਾਨ ਹੈ, ਇਹਨਾਂ ਦੀ ਕੁਰਸੀ ਇੱਕ ਵਾਰ ਖੋਲੋ, ਉਹ ਕੁਰਸੀ ਥੱਲੋਂ ਨਾ ਘਪਲਿਆਂ ਦੇ ਢੇਰ ਫਾਈਲਾਂ ਨਿਕਲੀਆਂ ਤਾਂ ਮੇਰਾ ਨਾਮ ਬਦਲਾ ਦਿਓ। ਤੁਸੀਂ ਇੱਕ ਵਾਰੀ ਕੁਰਸੀ ਖੋਹ ਇਹਨਾਂ ਦੀ, ਮੈਂ ਤੁਹਾਡੇ ਨਾਲ ਜਵਾਨ ਕਰਦਾ, ਮੇਰਾ ਵਾਅਦਾ ਤੁਹਾਡੇ ਨਾਲ, ਇਹਨਾਂ ਦੇ ਘਪਲਿਆਂ ਦੀਆਂ ਲਿਸਟਾਂ ਕੱਢ ਕੇ ਤੁਹਾਡੇ ਸਾਹਮਣੇ ਰੱਖ ਦਾਂਗੇ ਤੇ ਪੁੱਛਾਂਗੇ ਵੀ ਕਿਸ ਤਰ੍ਹਾਂ ਬਣਦੇ ਰਹੇ ਬਾਈ ਜੀ ਆਹ, ਕਿਸ ਤਰ੍ਹਾਂ ਤੁਸੀਂ ਛਾਲਾਂ ਕਿਸ ਤਰ੍ਹਾਂ ਵੱਜਦੀਆਂ, ਕਿਸ ਤਰ੍ਹਾਂ ਬਣਦੇ ਰਹੇ, ਕਿਉਂ ਬਣਦੇ ਸੀ? ਕਿਉਂਕਿ ਇਹਨਾਂ ਦੇ ਉੱਤੇ ਸਿਆਸੀ ਸਰਪ੍ਰਸਤ ਹੱਥ ਹੁੰਦਾ ਇਹਨਾਂ ਦਾ। ਜਿੱਦਾਂ ਹੁਣ ਹੈ, ਮੈਂ ਤਾਂ ਹੈਰਾਨ ਹੋ ਗਿਆ ਦੇਖ ਕੇ, ਤੁਹਾਡੇ ਚੁਣੇ ਹੋਏ ਬੰਦੇ ਤੁਸੀਂ ਕਮੇਟੀ ਬਣਾ ਰਹੇ, ਉਹੀ ਘਪਲਾ ਕਰ ਰਹੇ, ਤੁਸੀਂ ਇਲਜ਼ਾਮ ਲਾ ਰਹੇ।
ਤੇ ਦੂਜੇ ਪਾਸੇ ਮੈਂ ਇੱਕ ਗੱਲ ਹੋਰ ਕਹਾਂ, ਹਾਲਾਂਕਿ ਮੈਂ ਰਾਣਾ ਕੇਪੀ ਦੇ ਖਿਲਾਫ ਬਹੁਤ ਬੋਲਦਾ ਰਿਹਾ, ਮੇਰਾ ਪਿਛਲਾ ਰਿਕਾਰਡ ਕੱਢ ਕੇ ਦੇਖ ਲਿਓ, ਮੈਂ ਬਹੁਤ ਬੋਲਿਆ ਉਹਨਾਂ ਰਾਣਾ ਕੇਪੀ ਦੇ ਖਿਲਾਫ, ਪਰ ਮੈਂ ਉਸ ਲੀਡਰ ਦੀ ਇੱਕ ਇਹ ਸਿਫਤ ਕਰਨਾ ਬਣਦਾ, ਅੱਜ ਬਣਦੀ ਸਿਫਤ ਉਹਦੀ, ਕਿਉਂਕਿ ਉਹਨੇ ਕਦੇ ਮੇਰੇ ਤੇ ਪਰਸਨਲ ਅਟੈਕ ਨਹੀਂ ਕੀਤਾ ਸੀ। ਠੀਕ ਹੈ, ਕਮੀਆਂ ਸੀ ਕਿ ਅੱਜ ਤੁਸੀਂ ਸੱਤਾ ਤੁਹਾਡੇ ਖਿਲਾਫ ਬੋਲਾਂਗੇ ਬਈ, ਆਪਾਂ ਅੱਜ ਰਾਣੇ ਥੋੜਾ ਵੰਡਾਂਗੇ ਕੇਪੀ ਰਾਣਾ ਕਿਉਂ? ਕਿਉਂਕਿ ਅੱਜ ਜੇ ਮਿਸਾਲ ਦੇਵਾਂ ਤਾਂ ਉਹਨਾਂ ਦਾ ਇੱਕ ਕਹਿ ਸਕਦੇ ਆ ਕਿ ਪਾਰਟੀ ਦਾ ਸਿਪਾਹੀ ਹਿਮਾਂਸ਼ੂ ਟੰਡਨ, ਜਿਹਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਹੋਇਆ ਸੀ, ਉਹਦੇ ਨਾਲ ਹਿੱਕ ਠੋਕ ਕੇ ਖੜਿਆ ਤੇ ਨਾਲ ਹੀ ਉਹ ਪਰਚਾ ਰੱਦ ਵੀ ਹੋਇਆ ਤੇ ਜ਼ਮਾਨਤ ਵੀ ਹੋਈ ਉਹਨਾਂ ਦੀ। ਇਹ ਲੀਡਰ ਦੇ ਲੀਡਰ ਦੀ ਮੈਂ ਕਹਿੰਦਾ ਇੱਕ ਹੁੰਦੀ ਹੈ ਛਵੀ ਹੁੰਦੀ ਲੀਡਰ ਦੀ, ਇੱਕ ਲੀਡਰ ਕਿੱਦਾਂ ਲੀਡਰ ਬਣਦਾ, ਕਿਸ ਤਰ੍ਹਾਂ ਲੀਡਰੀ ਕਰਨੀ, ਉਹਨੂੰ ਪਤਾ ਹੁੰਦਾ ਮੈਂ ਹਲਕਾ ਸਾਂਭਣਾ ਕਿਸ ਤਰ੍ਹਾਂ। ਪਰ ਤੁਹਾਡੇ ਤਾਂ ਆਪਣੇ ਹੀ ਬੰਦੇ ਸਭ ਕੁਝ ਕਰੀ ਜਾਂਦੇ, ਤੇ ਜਿਹੜੇ ਤੁਹਾਡੇ ਸੱਚ ਸੁਣਨ ਦੀ ਬਜਾਏ ਤੁਸੀਂ ਉਹਨਾਂ ਤੇ ਉਹ ਲਾਲਛਾਂ ਸੁੱਟਦੇ, ਉਹਨਾਂ ਦੇ ਪਰਿਵਾਰਾਂ ਤੱਕ ਜਾਂਦੇ, ਸ਼ਰਮ ਆਉਣੀ ਚਾਹੀਦੀ ਮੈਂ ਕਹਿੰਦਾ ਤੁਹਾਨੂੰ ਲੀਡਰ ਕਹਾਂਦੇ। ਇਹ ਬਦਲਾਅ ਨਹੀਂ ਮੰਗਿਆ ਸੀ ਕਿਸੇ ਨੇ ਜਿਹੜਾ ਤੁਸੀਂ ਲੈ ਕੇ ਆਏ।
ਮਟੌਰ ਸਾਹਿਬ, ਐਡਾ ਵੱਡਾ ਮਾਮਲਾ ਸਾਹਮਣੇ ਹੋ ਗਿਆ, ਉਜਾਗਰ ਹੋ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਸੀ ਉਸ ਵੱਲੋਂ ਗਬਨ ਦਾ ਦੋਸ਼ ਲੱਗਿਆ, ਉਸ ਉੱਤੇ ਸਸਪੈਂਡ ਕਰ ਦਿੱਤੀ ਗਈ। ਤੇ ਕੀ ਸਿਰਫ ਪਾਰਟੀ ਵੱਲੋਂ ਹਰਜੋਤ ਸਿੰਘ ਬੈਂਸ ਵੱਲੋਂ ਜਿਹੜਾ ਪ੍ਰਧਾਨ ਹੈ ਜਾਂ ਕਮੇਟੀ ਹੈ ਟਰੱਕ ਯੂਨੀਅਨ ਦੀ, ਉਸ ਨੂੰ ਸਸਪੈਂਡ ਕਰਨਾ ਹੀ ਕਾਫੀ ਸੀ? ਪਰਚਾ ਕਿਉਂ ਨਹੀਂ ਕੀਤਾ ਗਿਆ? ਕਿਵੇਂ ਦੇਖਦੇ ਹੋ ਤੁਸੀਂ?
ਇਹਦੇ ਤੇ ਜਰਾ ਜੀ ਪਹਿਲਾਂ ਆਪਾਂ ਇੱਕ ਸਵਾਲ ਥੋੜਾ ਦਰੁਸਤ ਕਰ ਦਈਏ ਜੀ।
ਹੂੰ
ਉਹਨਾਂ ਦੇ ਉੱਤੇ ਗਬਨ ਦਾ ਦੋਸ਼ ਲੱਗਿਆ ਨਹੀਂ ਹੈ, ਉਹਨਾਂ ਦੀ ਪਾਰਟੀ ਵੱਲੋਂ ਇਹਨੂੰ ਉਜਾਗਰ ਕੀਤਾ ਗਿਆ, ਦੱਸਿਆ ਗਿਆ ਕਿ ਇਹਨਾਂ ਨੇ ਗਬਨ ਕੀਤਾ ਹੈ, ਕਿਉਂਕਿ ਜੋ ਉਹਨਾਂ ਪੜਤਾਲੀਆ ਰਿਪੋਰਟ ਦੇ ਵਿੱਚ ਲਿਖਿਆ ਹੋਇਆ।
ਹੂੰ ਹੂੰ
ਤੇ ਦੂਜੀ ਗੱਲ ਜੋ ਤੁਸੀਂ ਕਹੀ ਬੜੀ ਵਧੀਆ ਗੱਲ ਹੈ ਤੁਹਾਡੀ, ਪਰ ਹੁਣ ਵਿਧਾਇਕ ਤੇ ਮੰਤਰੀ ਆਪਣੇ ਇੱਕ ਪ੍ਰੈਸ ਨੋਟ ਜਾਰੀ ਕਰ ਦਿੰਦੇ ਆ, ਉਹਦੇ ਵਿੱਚ ਕਹਿ ਦਿੰਦੇ ਕਿ ਪ੍ਰਧਾਨ ਨੂੰ ਮੁਅੱਤਲ ਕਰ ਦਿੱਤਾ ਗਿਆ, ਕਿ ਇੱਥੇ ਜ਼ਿੰਮੇਵਾਰੀ ਖਤਮ ਹੋ ਗਈ, ਤੁਸੀਂ ਗਬਨ ਕਰੋ ਮੈਂ ਕਰਾਂ, ਮੈਨੂੰ ਮੁਅੱਤਲ ਕਰ ਦਿਓ, ਜ਼ਿੰਮੇਵਾਰੀ ਖਤਮ ਹੋ ਗਈ।
ਹੂੰ
ਸਿਰਫ ਸਿਰਫ ਇਹ ਕੁਰਸੀ ਹਟਾ, ਜਿਹਨੂੰ ਕੁਰਸੀ ਤੋਂ ਹਟਾਉਣਾ ਹੀ ਕਾਫੀ ਹੈ ਵੀ ਇਹਨੂੰ ਕੁਰਸੀ ਚੱਕਿਆ ਲਾ ਕੇ ਲਾਂਭੇ ਪਰਤਾ, ਹੁਣ ਇੱਕ ਨਵਾਂ ਪ੍ਰਧਾਨ ਲਿਆਵਾਂਗੇ, ਉਹਨੂੰ ਬਿਠਾ ਦਾਂਗੇ, ਫਿਰ ਉਹ ਅੱਗੇ ਆਪਦੇ ਕੰਮ ਕਰੂਗਾ।
ਹੂੰ
ਇਹਦਾ ਆਹੀ ਉਹ ਕਰਦਾ ਨਾ, ਇਹਦਾ ਇਹੀ ਚੀਜ਼ ਦਰਸਾ ਰਿਹਾ। ਉਹਦੀ ਵਸੂਲੀ ਕਦੋਂ ਹੋਊਗੀ ਜਿਹੜਾ ਪੈਸਾ ਉਹਨੇ ਖਾਧਾ? ਜੇਕਰ ਉਹਨੇ ਪੈਸਾ ਖਾਧਾ ਹੈ, ਜੇਕਰ ਉਹਨੇ ਦੋ, ਤੁਸੀਂ ਤਾਂ ਇਹੀ ਦੱਸ ਰਹੇ ਨਾ, ਅੱਜ ਤਾਂ ਨਹੀਂ ਨਾ ਕਹਿ ਰਹੇ, ਇਹੀ ਦੱਸ ਰਹੇ ਵੀ ਇਹਨਾਂ ਨੇ ਕੀਤਾ ਹੈ, ਇਹਨਾਂ ਨੇ ਮੁੱਤਲ ਤਾਂ ਹੀ ਕੀਤਾ ਨਾ, ਉਹਨਾਂ ਨੂੰ ਕੋਈ ਜਾਂਚ ਕਮੇਟੀ ਕੁਛ ਨਹੀਂ ਕੀਤਾ, ਸਿੱਧਾ ਮੁੱਤਲ ਕਰਤਾ, ਇਹਦਾ ਮਤਲਬ ਖਾਧਾ ਉਹਨਾਂ ਨੇ।
ਹੂੰ ਜਾਂਚ ਕੀਤੀ ਹੈ, ਆਡਿਟ ਬੈਠਿਆ, ਜਾਂਚ ਤੋਂ ਬਾਅਦ ਹੀ ਕੀਤਾ ਗਿਆ ਨਾ।
ਉਹਨਾਂ ਨੂੰ ਨਹੀਂ ਨਾ ਪਤਾ, ਕਹਿੰਦਾ ਮੇਰੀ ਚਾਰ ਵਜੇ ਤੱਕ ਤਾਂ ਗੱਲ ਹੁੰਦੀ ਰਹੀ। ਪ੍ਰਧਾਨ ਦਾ ਕਹਿਣਾ ਕਿ ਮੇਰੀ ਚਾਰ ਵਜੇ ਤੱਕ ਮੰਤਰੀ ਸਾਹਿਬ ਨਾਲ ਗੱਲ ਹੁੰਦੀ ਰਹੀ, ਸਾਢੇ ਚਾਰ ਵਜੇ ਤੱਕ ਪ੍ਰੈਸ ਨੋਟ ਆਉਂਦਾ, ਉਹ ਮੈਨੂੰ ਕਹਿੰਦਾ ਪਤਾ ਲੱਗਦਾ ਵੀ ਆਪਾਂ ਆਹ ਕੁਛ ਕੀਤਾ, ਵੀ ਸਾਡੇ ਤੇ ਆਹ ਦੋਸ਼ ਲੱਗੇ ਆ, ਪਰ ਉਹ ਕਹਿੰਦਾ ਦੋਸ਼ ਲੱਗੇ, ਉਹਨਾਂ ਨੇ ਕਹਿਤਾ ਵੀ ਨਹੀਂ ਕੀਤਾ ਹੈ, ਸਰਕਾਰਾਂ ਨੇ ਕਹਿੰਦਾ ਕੀਤਾ ਹੈ, ਪਰ ਕੀ ਸਿਰਫ ਇਹਨੂੰ ਕੁਰਸੀ ਤੋਂ ਹਟਾਉਣਾ ਹੀ ਸੀਗਾ?
ਹੂੰ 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 ਹੂੰ
ਇਹਨਾਂ ਦੇ ਉੱਤੇ ਮੁਕੱਦਮਾ ਜੇ ਦੋਸ਼ੀ ਹੈ ਤਾਂ ਇਹਨਾਂ ਤੇ ਐਫ ਆਈ ਆਰ ਕਿਉਂ ਨਹੀਂ ਹੋਈ, ਮੁਕੱਦਮਾ ਕਿਉਂ ਨਹੀਂ ਹੋਇਆ?
ਹੂੰ
ਹਾਲਾਂਕਿ ਪ੍ਰਧਾਨ ਨੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਮੈਂ ਡੀਐਸਪੀ nangal ਦੇ ਕੋਲੇ ਸ਼ਿਕਾਇਤ ਕੀਤੀ ਸੀ ਦਸ ਮਹੀਨੇ ਪਹਿਲਾਂ, ਇਹੀ ਸ਼ਿਕਾਇਤ ਉਹਨੇ ਕੀਤੀ ਸੀ ਵੀ ਸਾਡੇ ਤੇ ਮਤਲਬ ਸਾਡੇ ਆਪ ਘਟਾਲਾ ਹੋਇਆ ਯੂਨੀਅਨ ਚ ਕੀਤੀ ਹੈਗੀ।
ਹੂੰ
ਇਹ ਕਰਨੀ ਮਜਬੂਰੀ ਬਣ ਗਈ, ਕਿਉਂਕਿ ਜੋ ਸੂਤਰਾਂ ਮੁਤਾਬਕ ਮੇਰੇ ਕੋਲ ਜਾਣਕਾਰੀ ਹੈ, ਜਾਣਕਾਰੀਆਂ ਇਹ ਤੋਂ ਇਲਾਵਾ ਹੀ ਮੇਰੇ ਕੋਲ ਬਹੁਤਾ ਸੂਤਰਾਂ ਮੁਤਾਬਕ ਹੌਲੀ ਹੌਲੀ ਉਜਾਗਰ ਕਰਾਂਗੇ, ਪਰ ਇਹਦੀ ਪੁਖਤਾ ਜਾਣਕਾਰੀ ਸੀ ਮੇਰੇ ਕੋਲ ਸੂਤਰਾਂ ਮੁਤਾਬਕ, ਮੈਂ ਤੁਹਾਡੇ ਨਾਲ ਡਿਸਕਸ਼ਨ ਵੀ ਕੀਤੀ ਸੀ ਉਹਦੀ। ਪਰ ਉਹ ਸੂਤਰਾਂ ਮੁਤਾਬਕ ਜਾਣਕਾਰੀ ਇਹ ਸੀਗੀ ਕਿ ਇਹ ਜਿਹੜੀ ਕਾਰਵਾਈ ਹੈ ਉਹ ਮੁੱਖ ਮੰਤਰੀ ਪੰਜਾਬ ਲੈਵਲ ਤੋਂ ਉੱਤੋਂ ਹੋਣੀ ਸੀ।
ਅੱਛਾ ਜੀ।
ਇਹ ਤਾਂ ਪ੍ਰਧਾਨ ਨੂੰ ਕਿਤੇ ਨਾ ਕਿਤੇ ਬਚਾਉਣ ਦੇ ਲਈ ਜਾਂ ਗਬਨ ਨੂੰ ਲੁਕਾਉਣ ਦੇ ਲਈ, ਕੁਝ ਵੀ ਕਰਨ ਦੇ ਲਈ ਇਹਨਾਂ ਨੇ ਇਹ ਪੂਰੀ ਸਕ੍ਰਿਪਟ ਤਿਆਰ ਕੀਤੀ, ਐ ਲਾਹ ਲੂਹ ਦਿੱਤਾ ਕਰਤਾ। ਪਰ ਜੇਕਰ ਉੱਤੋਂ ਜਾਂਚ ਹੁੰਦੀ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਦੋਂ ਹੋਣਾ ਸੀ।
ਹੂੰ। ਜੇਕਰ ਬਦਲਾਅ ਵਾਲੀ ਸਰਕਾਰ ਦੇ ਰਾਜ ਵਿੱਚ ਵੀ ਟਰੱਕਾਂ ਵਾਲਿਆਂ ਦੀ ਮਿਹਨਤ ਦੀ ਕਮਾਈ ਸੁਰੱਖਿਅਤ ਨਹੀਂ, ਤਾਂ ਫਿਰ ਫਰਕ ਕਿੱਥੇ ਹੈ? ਜਦੋਂ ਕਮੇਟੀ ਬਣਾਈ ਗਈ ਸੀ ਤਾਂ ਦਾਅਵਾ ਕੀਤਾ ਗਿਆ ਸੀ ਕਿ ਭ੍ਰਸ਼ਟਾਚਾਰ ਖਤਮ ਹੋਵੇਗਾ, ਫਿਰ ਵੀ ਲੱਖਾਂ ਕਰੋੜਾਂ ਦੇ ਗਬਨ ਦਾ ਅੱਖਾਂ ਦੇ ਸਾਹਮਣੇ ਇਸ ਤਰ੍ਹਾਂ ਕਿਵੇਂ ਹੋ ਗਿਆ? ਕੀ ਇਹ ਗਬਨ ਪ੍ਰਧਾਨ ਨੇ ਇਕੱਲਿਆਂ ਕੀਤਾ ਜਾਂ ਫਿਰ ਇਸ ਦੇ ਪਿੱਛੇ ਕਿਸੇ ਵੱਡੇ ਸਿਆਸੀ ਲੀਡਰ ਦੀ ਥਾਪੀ ਸੀ?
ਤਾਂ ਰਾਣਾ ਜੀ, ਜੇ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਇੱਕ ਗਬਨ ਇਕੱਲੇ ਕੀਤਾ ਜਾਂ ਇਹਦੇ ਪਿੱਛੇ ਸਿਆਸੀ ਲੀਡਰ ਦੀ ਥਾਪੀ ਸੀ, ਇਹਦਾ ਦਾ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਹੀ ਜਵਾਬ ਮਿਲਣਾ ਚਾਹੀਦਾ, ਕਿਉਂਕਿ ਮੈਂ ਪਹਿਲਾਂ ਬੋਲ ਚੁੱਕਿਆ।
ਹੂੰ।
ਹਾਲਾਂਕਿ ਮੈਂ ਠੋਕ ਕੇ ਇਹ ਗੱਲ ਨਹੀਂ ਕਹਿ ਰਿਹਾ, ਇਹ ਤਾਂ ਤੁਹਾਨੂੰ ਜਾਂਚ ਪਤਾ ਲੱਗਣਾ ਜੋ ਹੋਣੀ ਨਹੀਂ ਹੈ, ਜੋ ਜਾਂਚ ਨਹੀਂ ਹੋਣੀ, ਇਹ ਵੀ ਮੈਂ ਨਾਲ ਕਹਿ ਰਿਹਾ।
ਹੂੰ। ਹੂੰ।
ਉਹਨਾਂ ਨੇ ਤਾਂ ਪ੍ਰਧਾਨ ਲਾਹ ਕੇ ਪਰੇ ਬਿਠਾਤਾ, ਆਪਣਾ ਨਵਾਂ ਬਿਠਾ ਲੈਣਾ। ਉਹ ਤਾਂ ਗੱਲ ਇਹਨਾਂ ਨੇ ਲਪੇਟਤੀ। ਇਹ ਤੋਂ ਇਹ ਸਾਬਤ ਹੋ ਗਿਆ ਵੀ ਇਹ ਗਬਨ ਕੱਲਿਆਂ ਕੀਤਾ ਜਾਂ ਕਿਸੇ ਸ਼ਹਿ ਨਾਲ ਕੀਤਾ, ਇਹ ਤਾਂ ਤੁਹਾਨੂੰ ਸਾਬਤ ਕੁਝ ਨਾ ਕੁਝ ਹੋ ਗਿਆ ਹੋਣਾ।
ਹੂੰ।
ਦੂਜੀ ਗੱਲ, ਬਦਲਾਅ ਦੇ ਨਾਂ ਤੇ ਸਰਕਾਰ ਆਈ ਸੀ, ਇਹ ਤੋਂ ਪਹਿਲਾਂ ਇਹ ਸਰਕਾਰ ਕਦੇ ਨਹੀਂ ਸੀ ਸੱਤਾ ਦੇ ਵਿੱਚ, ਦਿੱਲੀ 'ਚ ਸੀ।
ਹੂੰ। ਹੂੰ।
ਇਹਨੂੰ ਚੁਣਨ ਵਾਸਤੇ ਲੋਕਾਂ ਨੇ ਕਿਉਂ ਚੁਣਿਆ ਸੀ? ਸਭ ਤੋਂ ਵੱਡਾ ਸਵਾਲ ਇਹ ਹੈ, ਇਹਦੇ ਉੱਤੇ ਗੌਰ ਕਰਿਓ ਤੁਸੀਂ, ਤੁਹਾਨੂੰ ਚੁਣਿਆ ਕਿਉਂ ਸੀ? ਕਿਉਂਕਿ ਲੋਕ ਪਿਛਲੀਆਂ ਸਰਕਾਰਾਂ ਤੋਂ ਕਿਤੇ ਨਾ ਕਿਤੇ ਤੰਗ ਪਰੇਸ਼ਾਨ ਸੀ ਤੇ ਉਹਨਾਂ ਨੇ ਤੁਹਾਨੂੰ ਬਦਲਾਅ ਦੇ ਨਾਂ ਤੇ ਚੁਣਿਆ। ਹਾਲਾਂਕਿ ਤੁਹਾਡਾ ਦੇਖਿਆ ਕੁਝ ਨਹੀਂ ਸੀ ਉਹਨਾਂ ਨੇ ਵੀ ਤੁਸੀਂ ਕੀਤਾ ਕੀ ਹੈ ਪਹਿਲਾਂ, ਤੁਸੀਂ ਪਹਿਲਾਂ ਚੰਗੇ ਹੋ ਜਾਂ ਮਾੜੇ ਹੋ। ਉਹਨਾਂ ਨੇ ਆਪਣੀ ਗੁੱਸਾ ਕੱਢਿਆ, ਆਪਣੀ ਇੱਕ ਜਿਹੜੀ ਗੁੱਸਾ ਨਾ ਉਹ ਕੱਢਤਾ, ਤੁਹਾਨੂੰ ਵੋਟਾਂ ਪਾ ਪਾ ਕੇ, ਟੂੰ ਟੀ ਕਰਾ ਕੇ ਤੁਹਾਨੂੰ ਵੋਟਾਂ ਪਾ ਕੇ, ਜਿਸ ਤਰ੍ਹਾਂ ਤੁਹਾਡੇ ਮੁੱਖ ਮੰਤਰੀ ਸਾਹਿਬ ਬਾਰ ਕਹਿੰਦੇ ਰਹਿੰਦੇ ਕਿ ਚੀਕਾਂ ਕਢਾਤੀਆਂ ਬਟਨ ਦੀਆਂ, ਚੀਕਾਂ ਕਢਾਤੀਆਂ, ਐਂ ਕਢਾਈਆਂ।
ਹੂੰ।
ਪਰ ਇਹ ਚੀਕਾਂ ਹੁਣ ਤੁਹਾਡੀਆਂ ਨਿਕਲਣੀਆਂ, ਕਿਉਂਕਿ ਜਿਹੜੀ ਬਦਲਾਅ ਦੀ ਸਰਕਾਰ ਲੋਕ ਲੈ ਕੇ ਆਏ ਸੀ, ਲੋਕਾਂ ਨੇ ਜੋ ਸੋਚਿਆ ਸੀ, ਲੋਕਾਂ ਦੇ ਦਿਮਾਗ ਦੇ ਵਿੱਚ ਜੋ ਪਿਕਚਰ ਸੀਗੀ ਸਰਕਾਰ ਦੀ, ਉਹ ਤੋਂ ਬਿਲਕੁਲ ਤੁਸੀਂ ਉਲਟ ਭੁਗਤੇ। ਕਿਉਂਕਿ ਮੈਂ ਜੇਕਰ ਆਹੀ ਯੂਨੀਅਨ ਦੀ ਗੱਲ ਕਰ ਲਾਂ ਜਿੱਥੇ ਘਪਲਾ ਹੋਇਆ, ਇਹ ਤੋਂ ਪਹਿਲਾਂ ਸਰਕਾਰਾਂ ਦੇ ਵਿੱਚ ਮੈਂ ਜਿੱਦਾਂ ਪਹਿਲਾਂ ਵੀ ਬੋਲਿਆ, ਮੈਂ ਨਹੀਂ ਸੁਣਿਆ ਕੋਈ ਐਡਾ ਘਪਲਾ ਹੋਵੇ, ਕਿਉਂਕਿ ਜੇ ਉਹ ਘਪਲਾ ਹੋਇਆ ਹੁੰਦਾ ਤਾਂ ਤੁਸੀਂ ਉਹ ਕਾਰਵਾਈ ਕਰ ਦੇਣੀ ਸੀ। ਪਰ ਤੁਹਾਡੀ ਚੁਣੀ ਹੋਈ ਸਰਕਾਰ, ਤੁਹਾਡੀ ਚੁਣੀ ਹੋਈ ਕਮੇਟੀ, ਤੁਹਾਡੇ ਚੁਣੇ ਹੋਏ ਪ੍ਰਧਾਨ ਸਾਰੇ ਤੁਹਾਡੇ ਨੇ, ਤੇ ਕਾਰਵਾਈ ਕੌਣ ਕਰ ਰਿਹਾ? ਤੁਸੀਂ। ਉਹਦੇ ਵਿੱਚ police ਦਾ ਕੋਈ ਇਨਵੋਲਵਮੈਂਟ ਨਹੀਂ ਹੈ, ਕਾਰਵਾਈ ਵੀ ਇਹ ਕਰ ਰਹੇ ਆਪੇ। ਮੈਂ ਜਿੱਦਾਂ ਕਹਿੰਦੇ ਆਪੇ ਰੱਜੀ ਬੁੱਝੀ ਆਪੇ ਮੇਰੇ ਬੱਚੇ ਜੀਣ, ਉਹ ਹਾਲ ਹੈ।
ਹੂੰ।
ਜੇਕਰ ਹਲਕੇ ਦੇ ਵਿੱਚ ਟਰੱਕ ਸੁਸਾਇਟੀ ਵਿੱਚ ਇਸ ਤਰ੍ਹਾਂ ਵੱਡਾ ਗਬਨ ਹੋਇਆ ਹੈ, ਤੁਹਾਡੇ ਦਾਅਵਿਆਂ ਦੀ ਪੋਲ ਖੁੱਲ ਰਹੀ ਹੈ ਮੰਤਰੀ ਜੀ, ਤਾਂ ਜਲਦ ਹੀ ਇਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਸਖਤ ਕਾਰਵਾਈ ਨਾ ਹੋਈ ਤਾਂ ਲੋਕ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਸ ਦਾ ਹਿਸਾਬ ਤੁਹਾਡੇ ਤੋਂ ਜ਼ਰੂਰ ਮੰਗਣਗੇ। ਮਟੌਰ ਸਾਹਿਬ, ਦਿਨ ਰਾਤ ਸੜਕਾਂ ਤੇ ਮਿਹਨਤ ਕਰਨ ਵਾਲੇ ਟਰੱਕ ਆਪਰੇਟਰਾਂ ਦੇ ਹੱਕ ਦੇ ਪੈਸੇ ਦੀ ਭਰਪਾਈ ਕੌਣ ਕਰੇਗਾ ਫਿਰ ਹੁਣ?
ਇਹ ਮਸਲਾ ਸਿਰਫ ਇੱਕ ਪ੍ਰਧਾਨ ਨੂੰ ਮੁਅੱਤਲ ਕਰਨ ਤੱਕ ਦਾ ਨਹੀਂ ਹੈ ਰਾਣਾ ਜੀ, ਇਹ ਸਿਸਟਮ ਤੇ ਲੱਗਿਆ ਉਹ ਵੱਡਾ ਪ੍ਰਸ਼ਨ ਚਿੰਨ੍ਹ ਹੈ। ਜੇਕਰ ਸਰਕਾਰਾਂ ਵੱਲੋਂ ਬਣਾਈਆਂ ਕਮੇਟੀਆਂ ਹੀ ਗਬਨ ਕਰਨ ਲੱਗ ਗਈਆਂ ਤਾਂ ਫਿਰ ਆਮ ਜਨਤਾ ਦਾ ਵਿਸ਼ਵਾਸ ਕਿਸ ਤੇ ਬਣੂਗਾ, ਕਿਸ ਤੇ ਕਰੇਗੀ ਵਿਸ਼ਵਾਸ, ਕਿੱਥੇ ਜਾਊਗੀ? ਜੇਕਰ ਇਸ ਮਸਲੇ ਦੀ ਡੂੰਘਾਈ ਨਾਲ ਜਾਂਚ ਹੋਵੇਗੀ, ਉਮੀਦ ਤਾਂ ਇਹ ਹੈ ਕਿ ਇਸ ਮਸਲੇ ਦੀ ਜਿਹੜੀ ਹੈ ਡੂੰਘਾਈ ਨਾਲ ਜਾਂਚ ਹੋਵੇਗੀ ਅਤੇ ਇਹ ਸਿਰਫ ਜਿਹੜਾ ਇਹ ਘੁਟਾਲਾ ਹੈ, ਇਹ ਰਿਕਵਰੀ ਤੱਕ ਜਾਂ ਜੇਲ੍ਹ ਦੀ ਸਜ਼ਾ ਤੱਕ ਇਹੀ ਨਾ ਸੀਮਿਤ ਰਹੇ। ਇੱਥੇ ਸਜ਼ਾ ਦੇ ਨਾਲ ਅਜਿਹੀ ਸਖਤ ਸਜ਼ਾ, ਅਜਿਹੀ ਰਿਕਵਰੀ ਜੋ ਟਰੱਕ ਜਿਹੜੇ ਮਾਲਕ ਹੈ, ਜੋ ਉੱਥੇ ਆਪਰੇਟਰ ਨੇ, ਜੋ ਉੱਥੇ ਡਰਾਈਵਰ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਅੱਜ ਦਾ ਜਨਵਰੀ ਦਾ ਗੇੜਾ ਲੱਗਿਆ ਤਾਂ ਪੰਜਵੇਂ ਮਹੀਨੇ 'ਚ ਮਈ 'ਚ ਜਾ ਕੇ ਜਿਹਨਾਂ ਨੂੰ ਪੈਸੇ ਮਿਲਦੇ, ਉਹਨਾਂ ਪੰਜ ਮਹੀਨੇ ਬਾਅਦ ਪੈਸੇ ਮਿਲਦੇ ਜਿਹਨਾਂ ਨੂੰ, ਉਹਨਾਂ ਦੀ ਜਿਹੜੀ ਦੌੜ ਭੱਜ ਆ, ਉਹਨਾਂ ਦੀ ਮਿਹਨਤ, ਸਖਤ ਮਿਹਨਤ, ਉਹਦੇ ਨਾਲ ਖਿਲਵਾੜ ਜਿਹਨਾਂ ਨੇ ਕੀਤਾ, ਉਹਨਾਂ ਦੇ ਪੈਸੇ ਇਸ ਤਰ੍ਹਾਂ ਖਾ ਲਏ, ਉਹਨਾਂ ਬੰਦਿਆਂ ਨੂੰ ਸਿਰਫ ਜੇਲ੍ਹ ਜਾਂ ਰਿਕਵਰੀ ਜਾਂ ਸਿਰਫ ਇਹ ਛੋਟੀਆਂ ਸਜ਼ਾ ਨਹੀਂ, ਉਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ।
ਟਰੱਕ ਆਪਰੇਟਰ ਹੈ, ਪੰਜ ਮਹੀਨੇ ਬਾਅਦ।
ਤੇ ਇਹਦੇ ਵਿੱਚ ਕੌਣ ਕੌਣ ਸ਼ਾਮਲ ਹੈ? ਜੇਕਰ ਰਾਜਨੀਤਿਕ ਨੇਤਾ ਵੀ ਸ਼ਾਮਲ ਹੈ ਤਾਂ ਕਿ ਤੁਹਾਡੀ ਅੰਦਰ ਆਤਮਾ ਨੇ ਤੁਹਾਨੂੰ ਝੰਜੋੜਿਆ ਨਹੀਂ ਹੈਗਾ ਲੱਗੇ ਵੀ ਤੁਸੀਂ ਕਿਹਨਾਂ ਦਾ ਖਾ ਰਹੇ, ਤੁਸੀਂ ਕਿਹਨਾਂ ਦਾ ਢਿੱਡ ਵੱਢ ਰਹੇ, ਤੁਸੀਂ ਕਿਹਨਾਂ ਦਾ ਹੱਕ ਖਾ ਰਹੇ। ਤੁਹਾਨੂੰ ਕਿੰਨੇ ਛੋਟੇ ਛੋਟੇ ਬੱਚੇ ਉਹਨਾਂ ਦੇ ਜਿਹੜੇ ਲੋਹੜੀਆਂ ਦੀਵਾਲੀਆਂ ਨੂੰ ਆਪਣੇ ਪਰਿਵਾਰਾਂ ਨੂੰ ਦੇਖਦੇ ਵੀ ਇੱਕ ਯਾਰ ਆਹ ਮਹੀਨੇ ਦੀ ਕਮਾਈ ਪੰਜੇ ਮਹੀਨੇ 'ਚ ਮਿਲਣੀ ਜਾ ਕੇ। ਤੁਹਾਨੂੰ ਕਦੇ ਇਸ ਦਿਲ ਨੇ ਤੁਹਾਡੇ ਨਾਲ ਕਦੇ ਤੁਹਾਨੂੰ ਝੰਜੋੜਿਆ ਨਹੀਂ ਹੈਗਾ ਵੀ ਆਪਾਂ ਕਰ ਕੀ ਰਹੇ। ਤੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਵੀ ਬਦਲਾਅ, ਮੈਂ ਫਿਰ ਬਦਲਾਅ ਦੀ ਕਰਦਾ। ਜੇਕਰ ਬਦਲਾਅ ਲੋਕ ਲੈ ਕੇ ਆਏ ਸੀ, ਉਹ ਲੈ ਕੇ ਆਏ ਸੀ ਵੀ ਸਾਨੂੰ ਘੱਟੋ ਘੱਟ ਇਨਸਾਫ ਮਿਲੂਗਾ, ਸਾਨੂੰ ਇਨਸਾਫ ਦਿਵਾਉਣਗੇ ਲੋਕ। ਪਰ ਜੇਕਰ ਬਦਲਾਅ ਇਸ ਤਰ੍ਹਾਂ ਦਾ ਤਾਂ ਲੋਕ ਬਦਲਾਅ ਨਹੀਂ ਲੈਣਗੇ। ਅਗਲੀ ਚੋਣਾਂ ਦੀ ਗੱਲ ਕੀਤੀ ਜਾਵੇ, ਸਰਕਾਰ ਚਾਹੇ ਇਹ ਆਵੇ ਚਾਹੇ ਹੋਰ ਆਵੇ, ਉਹ ਤਾਂ ਲੋਕਾਂ ਦੇ ਹੱਥ ਹੁੰਦਾ। ਪਰ ਮੇਰੇ ਹਿਸਾਬ ਨਾਲ ਲੋਕਾਂ ਨੇ ਬਦਲਾਅ ਇਸ ਹਿਸਾਬ ਦਾ ਨਹੀਂ ਲੈ ਕੇ ਆਏ ਸੀ ਵੀ ਆਪਾਂ ਇਸ ਤਰ੍ਹਾਂ ਦੀ ਸਰਕਾਰ ਚੁਣੀਏ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਵੀ ਲੋਕੀ ਉਹਨਾਂ ਤੋਂ ਦੁਖੀ ਸੀ, ਚੁਣ ਲਏ। ਪਰ ਇਹਨਾਂ ਨੇ ਜੋ ਕੁਝ ਕੀਤਾ ਉਹਨਾਂ ਦੀ ਭਰਪਾਈ ਕਰਨੀ ਔਖੀ ਹੋ ਗਈ, ਕਿਉਂਕਿ ਜਿਸ ਤਰ੍ਹਾਂ ਕੱਲ੍ਹ ਰਾਣਾ ਜੀ ਦਾ ਬਿਆਨ ਵੀ ਆਇਆ ਸੀ, ਮੈਂ ਕੇ ਪੀ ਰਾਣਾ ਦਾ ਬਿਆਨ ਸੁਣ ਰਿਹਾ ਸੀ, ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਨੂੰ ਬੜੀ ਨਿਮਰਤਾ ਨਾਲ ਇਹ ਬੇਨਤੀ ਕੀਤੀ ਹੈ ਕਿ ਮੰਤਰੀ ਸਾਹਿਬ ਤੁਸੀਂ ਇਸ ਚੀਜ਼ ਨੂੰ ਬਿਲਕੁਲ ਪਾਰਦਰਸ਼ਤਾ ਨਾਲ ਲੈ ਕੇ ਆਓ।
ਹੂੰ ਹੂੰ ਹੂੰ
ਜੇਕਰ ਤੁਸੀਂ ਨਹੀਂ ਲੈ ਕੇ ਆਉਂਦੇ ਤਾਂ ਆਉਣ ਵਾਲੇ ਸਮੇਂ 'ਚ ਜਦੋਂ ਆਪਾਂ ਆਵਾਂਗੇ ਤਾਂ ਇਸ ਚੀਜ਼ ਦੀ ਇੱਕ ਇੱਕ ਪਰਤ ਖੋਲਾਂਗੇ, ਪਰ ਦੱਸਾਂਗੇ ਕਿਹਨੇ ਕੀ ਕਿੱਥੇ ਕੀਤਾ ਸੀ। ਪਰ ਟਰੱਕ ਯੂਨੀਅਨ, ਟਰੱਕ ਸੁਸਾਇਟੀ ਇਹਨਾਂ ਟਰੱਕ ਆਪਰੇਟਰਾਂ ਦੇ ਹੱਕਾਂ ਨੂੰ ਨਹੀਂ ਖਾਣ ਦਿੱਤਾ ਜਾਊਗਾ ਕਿਸੇ ਨੂੰ। ਤਾਂ ਹੁਣ ਜੇਕਰ ਚਾਹੁੰਦੇ ਹੋ ਇਹਨਾਂ ਦੇ ਹੱਕ ਰਾਖਵੇਂ ਕਰਨੇ, ਬਚਾਉਣੇ ਚਾਹੁੰਦੇ ਹੋ, ਤਾਂ ਤੁਹਾਨੂੰ ਅਜਿਹੀ ਕਾਰਵਾਈ ਕਰਨੀ ਚਾਹੀਦੀ ਆ ਜੋ ਮਿਸਾਲ ਹੋਵੇ ਆਉਣ ਵਾਲੇ ਪ੍ਰਧਾਨਾਂ ਨੂੰ ਵੀ ਤੇ ਕਮੇਟੀਆਂ ਨੂੰ ਵੀ। ਐ ਨਾ ਹੋਵੇ ਵੀ ਅਸੀਂ ਕਿਤੇ ਜਾ ਕੇ ਸਾਡੇ ਤੇ ਕਾਰਵਾਈ ਕਰ ਦੋ, ਉਹਨਾਂ ਦੇ ਕਰਿਓ ਜਿਹਨੇ ਘਪਲੇ ਕੀਤੇ ਆ। ਅਸੀਂ ਤਾਂ ਸੱਚ ਬੋਲ ਰਹੇ, ਬਾਕੀ ਤੁਸੀਂ ਦੇਖ ਲਿਓ ਬਈ।
ਹਰਜੋਤ ਬੈਂਸ ਜੀ, ਲੋਕਾਂ ਨੇ ਤੁਹਾਨੂੰ ਇਸ ਉਮੀਦ ਨਾਲ ਚੁਣਿਆ ਸੀ ਕਿ ਤੁਸੀਂ ਸਿਸਟਮ ਸੁਧਾਰੋਗੇ, ਪਰ ਤੁਹਾਡੇ ਆਪਣੇ ਹਲਕੇ ਦੀ ਟਰੱਕ ਸੁਸਾਇਟੀ ਦੇ ਵਿੱਚ ਹੋਇਆ ਇਹ ਗਬਨ ਤੁਹਾਡੇ ਦਾਅਵਿਆਂ ਦੀ ਪੋਲ ਖੋਲ ਰਿਹਾ ਹੈ। ਜੇਕਰ ਜਲਦ ਹੀ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਨਾ ਹੋਈ ਤਾਂ ਲੋਕ ਆਉਣ ਵਾਲੀ ਚੋਣਾਂ ਦੇ ਵਿੱਚ ਇਸ ਦਾ ਹਿਸਾਬ ਜ਼ਰੂਰ ਮੰਗਣਗੇ। ਕੀ ਇਹ ਸਿਰਫ ਸਿਆਸੀ ਸਟੰਟ ਹੈ ਜਾਂ ਸੱਚਮੁੱਚ ਇਨਸਾਫ ਹੋਵੇਗਾ? ਕੀ ਹਰਜੋਤ ਬੈਂਸ ਇਸ ਮਾਮਲੇ ਦੇ ਵਿੱਚ ਇਨਸਾਫ ਕਰਵਾਉਣਗੇ ਜਾਂ ਇਹ ਮਾਮਲਾ ਵੀ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇਗਾ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰੋ ਤੇ ਫਿਲਹਾਲ ਸਾਡੇ ਨਾਲ ਜੁੜਨ ਦੇ ਲਈ ਸਰਦਾਰ ਭਗਵੰਤ ਸਿੰਘ ਮਟੌ ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਗੱਲ ਛੋਟੀ ਜਿਹੀ ਹੋਰ ਕਹਿੰਦਾ ਜਾਂਦਾ ਜਾਂਦਾ, ਸਾਰੇ ਵੀਰਾਂ ਨੂੰ ਕਹਿੰਦਾ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ, ਦੱਸ ਦਿਓ ਵੀ ਗਲਤ ਕੀ ਹੈ, ਸਹੀ ਕੀ ਹੈ, ਤੇ ਨਾਲ ਹੀ ਸਾਰੇ ਬੰਦੇ ਸਕਰੀਨਸ਼ਾਟ ਲੈ ਲਿਓ। ਉਹ ਬੰਦੇ ਜ਼ਰੂਰ ਨੋਟ ਕਰਿਓ ਜਿਹੜੇ ਇਹਦੇ ਵਿੱਚ ਵੀ ਦੋਸ਼ੀਆਂ ਨੂੰ ਬਚਾਉਣ ਦੇ ਲਈ ਕਮੈਂਟ ਕਰਨਗੇ, ਗਾਲਾਂ ਕੱਢਣਗੇ, ਮਾਂ ਭੈਣ ਤੱਕ ਜਾਣਗੇ, ਉਹਨਾਂ ਦਾ ਜ਼ਰੂਰ ਧਿਆਨ ਰੱਖਿਓ, ਸਕਰੀਨਸ਼ਾਟ ਰੱਖ ਲਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।